ਚੇਤ ਦੇ ਨਵਰਾਤਰਿਆਂ ਦੀ ਸ਼ੁਰੂਆਤ ਹੋਈ ਹੈ ਤਾਂ ਅੱਜ ਪਹਿਲਾ ਨਵਰਾਤਰਾ, ਤਾਂ ਇਸ ਪਹਿਲੇ ਨਵਰਾਤਰੇ ਤੇ ਮਾਂ ਦੁਰਗਾ ਦੇ ਸ਼ੈਲਪੁੱਤਰੀ ਸਰੂਪ ਦੀ ਪੂਜਾ ਕੀਤੀ ਗਈ ਹੈ। ਤਾਂ ਉੱਥੇ ਹੀ ਅੰਮ੍ਰਿਤਸਰ ਦੇ ਪੁਰਾਤਨ ਮੰਦਿਰ ਦੇ ਵਿੱਚ ਸੰਗਤਾਂ ਵੱਲੋਂ ਸਵੇਰ ਤੋਂ ਹੀ ਲੰਬੀਆਂ ਲੰਬੀਆਂ ਲਾਈਨਾਂ ਲਗਾਈਆਂ ਗਈਆਂ ਅਤੇ ਮਾਤਾ ਦੇ ਦਰਸ਼ਨ ਕਰ ਆਸ਼ੀਰਵਾਦ ਪ੍ਰਾਪਤ ਅ, ਕੀਤਾ ਗਿਆ। ਤਾਂ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਮੰਦਿਰ ਦੇ ਪੁਜਾਰੀ ਨੇ ਦੱਸਿਆ ਹੈ ਕਿ ਚੇਤ ਦੇ ਨਵਰਾਤਰਿਆਂ ਦੀ ਸ਼ੁਰੂਆਤ ਹੈ, ਤਾਂ ਅੱਜ ਪਹਿਲੇ ਦਿਨ ਮਾਂ ਦੁਰਗਾ ਦੇ ਸ਼ੈਲਪੁੱਤਰੀ ਸਰੂਪ ਦਾ ਅ, ਜਿਹੜੀ ਪੂਜਾ ਕੀਤੀ ਗਈ ਹੈ। ਹਰ ਇੱਕ ਸ਼ਰਧਾਲੂ ਆਪਣੇ ਆਪਣੇ ਅ, ਭਾਵ ਦੇ ਨਾਲ ਸੇਵਾ ਕਰਨ ਪੁੱਜਿਆ ਹੈ ਤੇ ਇਸ ਦਿਨ ਕੱਚੀ ਲੱਸੀ ਜਿਹੜੀ ਹੈ ਉਹ ਚੜਾਈ ਜਾਂਦੀ ਹੈ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਮੰਦਿਰ ਦੇ ਪ੍ਰਬੰਧ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਆਉਣ ਵਾਲ ਜਾਣ ਆਉਣ ਜਾਣ ਵਾਲੀਆਂ ਸੰਗਤਾਂ ਤੇ ਸ਼ਰਧਾਲੂਆਂ ਲਈ ਖਾਸ ਪ੍ਰਬੰਧ ਕੀਤੇ ਗਏ ਨੇ। ਤਾਂ ਹੋਰ ਇਸ ਮੌਕੇ ਤੇ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਆਓ ਸੁਣਾ ਦਿੰਦੇ ਹਾਂ।
ਰੋਹਿਤ ਰੋਹਿਤ ਮਲਹੋਤਰਾ।
ਕੀ ਕਹਿਣਾ ਚਾਹੁੰਦੇ ਹੋ ਜੀ ਨਵਰਾਤਰੇ
ਮਾਤਾ ਜੀ, ਬਹੁਤ ਤਿਆਰੀਆਂ ਹੋ ਰਹੀਆਂ। ਸ਼ੁਭ ਕਾਮਨਾ, ਨਰਾਤੇ ਦੀ ਲੱਖ ਲੱਖ ਵਧਾਈ ਹੋਵੇ। ਇਹ ਦੁਰਗਿਆਣਾ ਮੰਦਿਰ 'ਚ, ਸੀਤਲਾ ਮਾਤਾ ਦੇ ਮੰਦਿਰ 'ਚ ਬਹੁਤ ਰੌਣਕ ਹੈ, ਮੇਲਾ ਭਰਿਆ ਰਹਿੰਦਾ ਇਹ ਤੇ ਨਰਾਤਿਆਂ ਦੀ ਸ਼ੁਭ ਕਾਮਨਾ ਤੇ
ਕਿੰਨੇ ਕੁ ਚਿਰ ਤੋਂ ਅਹ, ਸ਼ਰਧਾਲੂਆਂ ਦਾ ਕਿੰਨਾ ਕੁ ਸ਼ੋਰ ਹੈ?
ਰਸ਼ ਬਹੁਤ ਹੈ। ਕਿੰਨੇ ਸੱਤ ਸੌ ਸਾਲ ਪੁਰਾਣਾ ਮੰਦਿਰ ਹੈ ਸੀਤਲਾ ਮਾਤਾ ਦਾ। ਬੜੇ ਚਿਰ ਤੋਂ ਇੱਥੇ ਸ਼ਾਲੂ ਦੇ ਲੋਕੀ ਮੱਥਾ ਟੇਕਣ ਆਉਂਦੇ ਰਹਿੰਦੇ ਆ ਮਾਤਾ ਮੰਦਿਰ, ਸੀਤਲਾ ਮਾਤਾ ਮੰਦਿਰ।
ਅੱਜ ਪਹਿਲਾ ਨਵਰਾਤਰਾ, ਤੁਹਾਡੇ ਵੱਲੋਂ ਕਿਸ ਤਰ੍ਹਾਂ ਪੂਜਾ ਅਰਚਨਾ ਕੀਤੀ ਜਾ ਰਹੀ ਮਾਤਾ ਜੀ?
ਮੈਂ ਕਹਿੰਦਾ ਨਰਾਤਿਆਂ ਦੀ ਬਹੁਤ ਬਹੁਤ ਵਧਾਈਆਂ ਹੋਣ, ਲੱਖ ਲੱਖ ਵਧਾਈਆਂ। ਇੱਥੇ ਨਾ ਭ- ਭੰਡਾਰਾ ਭਰਿਆ ਰਹੇ ਨਰਾਤਿਆਂ ਵਿੱਚ, ਮਾਤਾ ਦੇ ਐਦਾਂ ਹੀ ਰੌਣਕਾਂ ਲੱਗੀਆਂ ਰਹਿਣ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨੀਸ਼ ਤਨੇਜਾ ਹੈ। ਮੈਂ ਸਾਰਿਆਂ ਨੂੰ ਨਵ ਵਰਸ਼ ਨਵ ਸੰਮਤ ਦੀ ਵਧਾਈ ਦਿੰਦਾ। ਜੈ ਸ਼੍ਰੀ ਰਾਮ, ਜੈ ਮਾਤਾ ਦੀ।
ਅੱਜ ਨਵਰਾਤਰਾ ਹੈਗਾ ਵਾ, ਪਹਿਲਾ ਨਵਰਾਤਰੇ ਦੀ ਪੂਜੋ ਵਿਸ਼ੇਸ਼ ਰੂਪ ਤੇ ਮਾਤਾ ਸੀਤਲਾ ਮਾਤਾ ਮੰਦਿਰ। ਕੀ ਕੁਝ ਕਹਿਣਾ ਚਾਹੋ, ਕਿਸ ਤਰ੍ਹਾਂ ਤੁਹਾਨੂੰ ਮਹਿਸੂਸ ਹੋ ਰਿਹਾ ਤੇ ਕਿਸ ਤਰ੍ਹਾਂ ਤੁਹਾਡਾ ਅੱਜ ਪੂਜਾ ਅਰਚਨਾ ਕੀਤੀ ਜਾ ਰਹੀ ਹੈ?
ਹਾਂਜੀ, ਹਾਂਜੀ। ਇਹ ਸਾਡੇ ਹਿੰਦੂ ਧਰਮ ਦੇ ਵਿੱਚ ਨਵ ਵਰਸ਼ ਇਹੀ ਹੀ ਮਨਾਇਆ ਜਾਂਦਾ ਹੈ, ਨਾ ਕਿ ਇਕੱਤੀ ਦਸੰਬਰ ਮਨਾਈ ਜਾਂਦੀ ਆ। ਇਸ ਲਈ ਇਹ ਸੰਮਤ ਸਭ ਲਈ ਸਭ ਵੱਧ ਚੜ੍ਹ ਕੇ ਸਭ ਨੂੰ ਵਧਾਈਆਂ ਵਾਲਾ ਹੋਵੇ। ਪਰਮਾਤਮਾ ਸਭ ਦੀ ਝੋਲੀਆਂ ਭਰੇ। ਮਹਾਰਾਣੀ ਪਹਿਲੇ ਨਰਾਤੇ ਸ਼ੈਲ ਪੁੱਤਰੀ ਮਹਾਰਾਣੀ ਸਭ ਤੇ ਕਿਰਪਾ ਕਰੇ।
ਤੇ ਅੱਜ ਤੁਹਾਡੇ ਵੱਲੋਂ ਪੂਜਾ ਅਰਚਨਾ ਕਿਸ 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 ਤਰ੍ਹਾਂ ਕੀਤੀ ਜਾ ਰਹੀ? ਮਾਤਾ ਜੀ ਅੱਗੇ ਲੱਸੀ ਚੜਾਈ ਜਾ ਰਹੀ, ਕਿਸ ਤਰ੍ਹਾਂ ਤੁਸੀਂ ਅੱਜ ਪੂਜਾ ਕੀਤੀ ਹੈਗੀ ਮਾਤਾ ਸ਼ੈਲਪੁੱਤਰੀ ਜੀ ਦੀ?
ਮੈਂ ਇਹੀ ਕਹਿਣਾ ਚਾਹਾਂਗਾ ਮਹਾਰਾਣੀ ਕਿ ਵੱਧ ਚੜ੍ਹ ਕੇ ਮਹਾ ਸੀਤਲਾ ਮਾਰੇ ਮਹਾਰਾਣੀ ਦੇ ਮੰਦਰ ਆਓ, ਦੁਰਗਿਆਣਾ ਕਮੇਟੀ ਦੇ ਅੰਦਰ ਆਓ ਔਰ ਠ- ਲੱਸੀ ਚੜਾਓ ਔਰ ਸਭ ਨੂੰ ਠੰਡ ਪਾਵੇ ਮਹਾਰਾਣੀ, ਸਭ ਤੇ ਠੰਡ ਪਾਵੇ। ਜੈ।
ਹਾਂਜੀ ਪੰਡਿਤ ਜੀ, ਆਪਣਾ ਨਾਮ ਬੋਲ।
ਕੇ ਅੱਜ ਨਵਰਾਤਰਾ कौन सा है?
भगवान साहेब गोस्वामी, दुर्गियाना मंदिर, श्री शीतला माता मंदिर पुजारी। आज यहाँ बड़ा शुभ दिन है। आज विक्रमी संवत का प्रारंभ हुआ है, चैत्र नवरात्र प्रारंभ हुए हैं। आज पहला नवरात्रा है। सभी माता बहन, सभी भाई बंधु अपने अपने बच्चों को लेकर के, अपने परिवार को लेकर के यहाँ माता जी के दरबार में पूजा करने के लिए पधारे हैं और सभी माता जी के दरबार से आशीर्वाद लेकर के और अपने घर को खुशी खुशी जा रहे हैं। माता जी उनके घर में सुख शांति प्रदान करे, आनंद करे।
कितने नवरात्रे आए हैं आपकी?
नराते पूरे हैं, नराते पूरे हैं और ये तिथियाँ कई लोग मानते हैं, कई लोग मानते हैं, घटती बढ़ती, कई लोग मानते हैं, कई लोग नहीं मानते। वैसे आज से जो प्रारंभ हुआ है वो ये शुभ नवरात्रा है।
श्रद्धालुओं का कितना उत्साह मिल रहा है?
बहुत ज़्यादा, बहुत बड़ी लाइन लगी हुई है, दो दो घंटे तीन तीन घंटे में बारी आ रही है यहाँ पर और बड़ी श्रद्धा के साथ में लोग मुस्कुराते हुए आ रहे दाती के दरबार में और आकर के अपना पूजा करके और आशीर्वाद लेकर के अपने घर को जा रहे।
अपना अपना नाम बता दो।
जय भगवान साहेब गोस्वामी, श्री दुर्गियाना तीर्थ दुर्गियाना मंदिर।